ਜੀ ਮਿੱਤਰੋ, ਅੱਜ ਹੈਗਾ ਸਾਡਾ ਸੈਕਿੰਡ vlog. ਅਸੀਂ ਆਏ ਹੋਏ ਆ ਖੇਤ, ਸਾਰੇ ਇਕੱਠੇ ਆਏ ਹੋਏ ਆ ਮੋਟਰ ਤੇ। ਤੇ ਆਹ ਆਪਣੇ ਮਿੱਤਰ ਪਿਆਰੇ ਆ ਗਏ ਸਾਰੇ। ਹੋਰ ਦੱਸੋ, ਠੀਕ ਠਾਕ ਹੋ ਸਾਰੇ? ਤੇ ਪੌਦਰ ਮਾਨ ਲੱਗ ਰਹੀ ਸੀ, ਮੋਟਰ ਆਪਾਂ ਨੇ ਕਰਤੀ ਬੰਦ ਤੇ ਹੁਣ ਚੱਲੇ ਆਪਾਂ ਦੂਜੇ ਖੇਤ। ਮੱਕੀ 'ਚ ਛੱਡੀ ਹੋਈ ਆ ਮੋਟਰ, ਉਹ ਬੰਦ ਕਰਕੇ ਆਵਾਂਗੇ ਆਪਾਂ ਹੁਣ।
ਹੁਣ ਜਾਣਾ ਜੀ ਅਸੀਂ ਮੋਟਰ ਬੰਦ ਕਰਨ, ਫੇਰ ਅਸੀਂ ਬਾਣ ਵਾਹ ਕੇ ਆਵਾਂਗੇ।
ਅਸੀਂ ਆ ਗਏ ਦੂਜੇ ਖੇਤ ਤੇ ਆਹ ਦੇਖੋ ਦੇਖੋ ਮੱਕੀ ਦੀ ਮੱਕੀ 'ਚ ਪਾਣੀ ਛੱਡਿਆ ਹੋਇਆ ਸੀ, ਉਹ ਬੰਦ ਕਰਨ ਆਏ ਆ।
ਔਖੇ ਹੱਡ ਪੈਰ ਜੁੜੇ ਨੇ ਜਦੋਂ ਖਿੱਲਰੀ ਹੋਈ ਤਾਸ਼ ਹੋ ਗਿਆ। ਨੀ ਮੈਂ ਕਾਹਦਾ ਵੈਲ ਪੁਣਾ ਛੱਡਿਆ, ਤੇਰਾ ਭਾਈ ਬਦਮਾਸ਼ ਹੋ ਗਿਆ। ਨੀ ਮੈਂ ਕਾਹਦਾ ਵਹਿਲ ਪੁਣਾ ਛੱਡਿਆ, ਸਾਲਾ ਛੋਟਾ ਬਦਮਾਸ਼ ਹੋ।